ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਦੋਸਤੋ, ਅੱਜ ਦੀ ਵਿਜ਼ਿਟ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਓਨਰ ਸਰਦਾਰ ਬਾਈ ਜੱਗਾ ਸ਼ਾਹ ਜੀ ਦੇ ਕੋਲ ਪਹੁੰਚ ਚੁੱਕੇ ਆ। ਇੱਕ ਸ਼ਾਹੀਵਾਲ ਦੇ ਵਿੱਚ ਕ੍ਰੋਸ ਅੰਗ ਦੇ ਵਿੱਚ ਵਹਿੜ ਹੈ ਜੋ ਗੱਭਣ ਆ, ਕੋਈ 2 ਕੁ ਦਿਨ ਦਾ ਸਮਾਂ ਲੈਂਦੀ ਆ ਤੇ ਥਣ ਥਿੱਤਾ ਬਹੁਤ ਜ਼ਿਆਦਾ ਕਮਾਲ ਦਾ ਲੱਗਾ। ਠੀਕ ਹੈ ਜੀ, ਰੋਗ ਰੋਗ ਦਾ ਥਣ ਆ। ਮਗਰਲੀ ਸਾਈਡ ਤੋਂ ਵੀ ਹਵਾਨਾ ਵਿਖਾਵਾਂਗੇ, ਸਾਰੀ ਡਿਟੇਲ ਦਵਾਂਗੇ, ਆਪ ਜੀ ਦੀ ਤਸੱਲੀ ਕਰਵਾਵਾਂਗੇ। ਰਿਕੁਐਸਟ ਕਰਦੇ ਉਹ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਸ ਕਰਦੇ ਹਾਂ ਜੋ ਇਸ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਚ ਹੋਊਗੇ। ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਆਓ ਲਈਏ ਵਧੇਰੇ ਜਾਣਕਾਰੀ ਸ਼ਾਹ ਜੀ ਤੋਂ, ਪੁੱਛੀਏ ਕਿੰਨਵਾਂ ਸੂਆ ਤੇ ਕਿੰਨਾ ਕੁ ਸਮਾਂ ਜੋ ਸੂਣ ਦੇ ਵਿੱਚ ਬਾਕੀ ਰਹਿ ਗਿਆ। ਸ਼ਾਹ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਆ?
ਠੀਕ ਠਾਕ ਜੀ, ਬਹੁਤ ਵਧੀਆ ਜੀ।
ਤੇ ਐਡਰੈਸ ਇੱਕ ਵਾਰ ਨੋਟ ਕਰਾਈਏ ਆਪਣੇ ਭੈਣ ਭਰਾਵਾਂ ਨੂੰ।
ਐਸਾ ਆਪਣਾ ਵੀ ਖੇਮਕਰਨ, ਪਿੰਡ ਖੇਮਕਰਨ, ਆਪਣਾ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਹਾਂਜੀ।
Mobile number?
97811 94810 ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਵਾਂ ਸੂਆ ਸ਼ਾਹ ਜੀ?
ਸੂਆ ਦੂਜਾ ਜੀ।
ਸ਼ਾਹੀਵਾਲ ਕ੍ਰਾਸ ਦੇ ਵਿੱਚ ਆ ਗਈ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਸ਼ਾਹ ਜੀ ਦੇਊ 13-14 ਲੀਟਰ ਦੇਗੀ ਜ਼ਰੂਰ।
ਠੀਕ ਆ।
ਹਾਂਜੀ।
13-14 ਕਿਲੋ।
ਹਾਂ, ਥਣ ਭਾਂਡੇ ਵਾਲੀ ਆ।
ਠੀਕ ਆ ਜੀ। ਤੇ ਕਿੰਨਾ ਕੁ ਦਿਨ ਲੈਂਦੀ? ਇੱਕ ਦੋ ਦਿਨ ਹੀ ਕੱਢਦੀ ਜਾਵੇ।
ਇੱਕ ਦੋ ਦਿਨ ਜੀ, ਹਾਂਜੀ।
ਖੋਲ ਕੇ ਤੋਰ ਕੇ ਵਿਖਾਈਏ।
ਲਓ ਜੀ।
ਲਓ ਜੀ ਦੋਸਤੋ, ਸ਼ਾਹੀਵਾਲ ਦੇ ਵਿੱਚ ਥਣ ਭਾਂਡੇ ਵਾਲੀ ਵੱਛੀ ਆ ਜੋ ਸ਼ਾਹ ਜੀ ਉਹਨਾਂ ਦੇ ਕੋਲ, ਤੇ ਬਹੁਤ ਸੋਹਣੀ ਆ। ਤੇ ਆਪਣਾ ਕੱਦ ਦਾ ਅੰਦਾਜ਼ਾ ਲਾ ਲਿਓ, ਬਾਹਲਾ ਜ਼ਿਆਦਾ ਵੀ ਨਹੀਂ ਵੱਡਾ, ਮੀਡੀਅਮ ਸਾਈਜ਼ ਪੂਰਾ ਵੱਡਾ। ਥਣ ਥਿੱਤਾ ਬਹੁਤ ਕਮਾਲ ਦਾ ਲੱਗਾ। ਇਹਨਾਂ ਤੇ 20 ਕਿਲੋ ਵਾਲੀ ਨੂੰ ਨਹੀਂ ਥਣ ਥਿੱਤਾ ਲੱਗਾ ਹੁੰਦਾ ਜਿੰਨਾ ਇਹਨੂੰ ਕਰਮਾਂ ਵਾਲੀ ਨੂੰ ਸਾਫ ਸੁਥਰਾ ਲੱਗਾ। ਤੇ ਪ੍ਰਿੰਟ ਪ੍ਰੁੰਟ ਅੱਗੋਂ ਬਹੁਤ ਸੋਹਣਾ ਲੱਗਾ, ਰੈੱਡ ਕਲਰ ਆ। ਥਣ ਥਿੱਤੇ ਦੀ ਬਹੁਤ ਕਮਾਲ ਦੀ ਆ, ਇਹਨਾਂ ਤੇ 40 ਕਿਲੋ ਵਾਲੀ ਨੂੰ ਨਹੀਂ ਲੱਗਾ ਹੁੰਦਾ। ਥਣ ਵੇਖੋ ਕਿੱਡਾ ਸਵਾਦੀ ਲੱਗਾ, ਮੋਟਾ ਮੋਟਾ। ਠੀਕ ਹੈ ਜੀ, ਅਡਰ ਕੁਆਲਿਟੀ ਬਹੁਤ ਸਾਫ ਸੁਥਰੀ ਹੈ। ਲਓ ਜੀ ਸ਼ਾਹ ਜੀ, ਕੀ ਮੁੱਲ ਕਰਦੇ ਜੀ?
ਮੁੱਲ ਬਾਬਾ ਜੀ ਕਰਦੇ ਆ 40 ਦਾ ਦੇਣ ਨਾਲ।
ਅੱਛਾ, ਤੇ ਹੋਰ ਕੀ ਛੋਟ ਕਰ ਦੋਗੇ?
ਹਾਂਜੀ। ਹੋਰ ਬਾਬਾ ਜਿਸ ਤਰ੍ਹਾਂ ਤੁਸੀਂ ਕਹੇ ਕਰ ਲਾਂਗੇ, ਦੋ ਛੱਡ ਦਾਂਗੇ ਬਾਬਾ ਜੀ।
38 ਦੀ?
ਹਾਂਜੀ।
ਲਓ ਭਾਈ ਦੋਸਤੋ, ਸ਼ਾਹੀਵਾਲ ਦੇ ਵਿੱਚ ਕ੍ਰੋਸ ਜੋ ਵੱਛੀ ਆ, ਦੂਜਾ ਸੂਆ, ਦੁੱਧ 12-13 ਕਿਲੋ ਕਹਿੰਦੇ ਬੜੇ ਆਰਾਮਦਾਰੀ ਨਾਲ ਦਊਗੀ। ਠੰਡੀ ਧੀਰੀ ਆ?
ਹਾਂਜੀ ਹਾਂਜੀ।
ਇੱਕ ਹੱਥ ਹੁੱਥ ਲਾ ਕੇ ਦਿਖਾ ਦਿਓ।
ਲਓ ਜੀ।
ਤੇ ਠੰਡੀ ਧੀਰੀ ਆ ਪੂਰੀ, ਬਾਕੀ ਹਵਾਨੇ ਬਹੂਨੇ ਦੇ ਵੀ ਲਾ ਕੇ ਵਿਖਾ ਦਿਓ। ਲਓ ਜੀ ਦੋਸਤੋ, ਠੀਕ ਹੈ ਜੀ, ਸੀਲ ਸਲਾਗਾ ਫੁੱਲ, ਆਪਣੀ ਖਰੀਦਦਾਰੀ ਕਰ ਲਿਓ। 38,000 ਰੁਪਈਏ ਦੇ ਵਿੱਚ ਜਿਹੜੀ ਲੈਸ ਕਰਕੇ ਤੁਹਾਨੂੰ ਮਿਲ ਜੂਗੀ। ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।